ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Kangana Ranaut ਨੇ ਕੀਤਾ ਇੱਕ ਟਵੀਟ, ਜਿਸ ਤੋਂ ਬਾਅਦ ਪੰਜਾਬੀਆਂ 'ਚ ਤੇ ਸਿੱਖ ਸੰਗਤਾਂ 'ਚ ਸ਼ਦੀਦ ਗੁੱਸਾ ਤੇ ਰੋਸ ਪਾਇਆ ਜਾ ਰਿਹਾ ਹੈਗਾ ਵੇ। ਕੰਗਣਾ ਨੇ ਕੀ ਟਵੀਟ ਕੀਤਾ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਪੰਜਾਬੀਓ, ਗੱਲ Kangana Ranaut ਨੂੰ ਲੈ ਕੇ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ। ਜਿਵੇਂ ਕਿ Kangana Ranaut ਨੇ ਆਪਣੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਖਿਲਾਫ ਜਿਹੜੀ ਕਿ ਪੋਸਟ ਪਾ ਦਿੱਤੀ, ਉਹ ਬੜਾ ਹੀ ਪੰਜਾਬ ਦੇ ਵਿੱਚ ਜਿਵੇਂ ਕਿ ਫਿਰ ਤੋਂ ਇਸ ਨੇ ਇਹ ਕੰਗਣਾ ਭੇੜ ਆ ਜਿਹੜੀ, ਇਸ ਨੇ ਫਿਰ ਤੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੈਂ ਤੁਹਾਨੂੰ ਹੁਣ ਸਾਰੇ ਭੈਣ ਭਰਾਵਾਂ ਨੂੰ, ਪੰਜਾਬ ਦਿਆਂ ਨੂੰ ਪਹਿਲਾਂ ਹੀ ਦੱਸ ਦਿਆਂ ਕਿ ਜਿਹੜੀ ਇਹਨੇ ਹੁਣ ਪੋਸਟ ਪਾਈ ਹੈ, ਦੇਖੋ, ਪਹਿਲਾਂ ਵੀ ਇਹ ਕਹਿੰਦੀ ਸੀ ਮੈਨੂੰ ਧਮਕੀਆਂ ਦਿੰਦੇ ਆ ਪੰਜਾਬ ਵਾਲੇ, ਤਾਂ ਹੁਣ ਵੀ ਮੈਂ ਕਹਿਣਾ ਵੀ ਜੇਕਰ ਹੁਣ ਇਹਨੇ ਸੰਤਾਂ ਦੇ ਉੱਤੇ ਦੇਖੋ ਕਿੱਡੀ ਵੱਡੀ ਟਿੱਪਣੀ ਕੀਤੀ ਹੈ, ਮੈਂ ਤੁਹਾਨੂੰ ਸਾਰੇ ਸਬੂਤ ਦੇਵਾਂਗਾ, ਪਰ ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸੂਗਾ ਵੀ ਅਗਲੀ ਰਣਨੀਤੀ ਕੀ ਹੈ, ਕਰਨਾ ਕੀ ਹੈ। ਹੁਣ ਆਪਾਂ ਉਹ ਗੱਲਬਾਤ ਆਪਾਂ ਸਾਂਝੀ ਕਰਾਂਗੇ। ਤਾਂ ਉਸ ਤੋਂ ਪਹਿਲਾਂ ਮੈਂ ਚਾਹੂੰਗਾ ਤੁਸੀਂ ਸਾਰੇ ਸਾਡੇ ਪੰਜਾਬ ਦੇ ਵਾਸੀ ਇਸ ਗੱਲ ਨੂੰ ਪੂਰਾ ਸੁਣੋ ਕਿ ਇਹਨੇ ਸੰਤਾਂ ਦੇ ਖਿਲਾਫ ਜਿਹੜੀ ਕਿ ਪੋਸਟ ਪਾਈ ਹੈ, ਉਹਦੇ ਵਿੱਚ ਇਹਨੇ ਕਿਹਾ ਕੀ ਹੈ। ਦੇਖੋ, ਇਹਨੂੰ ਇੰਨੀ ਹੋੜ ਮੱਚੀ ਹੈ ਫਿਲਮ ਲਵਾਉਣ ਦੀ ਕਿ ਇਹਨੇ ਸਾਡੇ ਜਿਹੜੇ ਪੁਰਖੇ ਨੇ, ਸਾਡੇ ਮਤਲਬ ਸਾਡਾ ਇੱਕ ਸਿੱਖਾਂ ਦਾ ਅੱਡ ਜਿਹੜਾ ਕਿ ਸੰਵਿਧਾਨ ਹੈ, ਸਿੱਖੀ ਸਮਾਜ ਦੇ ਨਾਲ ਜੇ ਜਾ ਜੁੜਦੀ ਹੈ ਜਿਹੜੀਆਂ ਗੱਲਾਂ, ਉਹਨਾਂ ਨੂੰ ਇਹ ਠੇਸ ਪਹੁੰਚਾਉਂਦੀ ਜਾਂਦੀ ਆ। ਸਾਡੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਇਹਨੇ ਇਹਦੇ ਵਿੱਚ ਕੀ ਕਿਹਾ, ਇਹ ਪੋਸਟ ਦੇ ਵਿੱਚ ਮੈਂ ਤੁਹਾਨੂੰ ਸਾਰੀ ਗੱਲ ਸੁਣਾਉਂਗਾ। ਉਸ ਤੋਂ ਬਾਅਦ ਜਿਹੜੇ ਕਿ ਬੜੇ ਕਰੜੇ ਵਿਚਾਰ ਨੇ, ਉਹ ਵੀ ਆਪਾਂ ਸਾਂਝੇ ਕਰਾਂਗੇ ਤੇ ਇਸ ਦੀ ਜਿਹੜੀ ਗੱਲਬਾਤ ਹੈ ਇਹਨੂੰ ਲਾਵਾਂਗੇ ਫਿਰ ਸਿਰੇ ਆ। ਪਹਿਲਾਂ ਤੁਸੀਂ ਸੁਣੋ ਸਾਰੀ ਗੱਲ।
ਜਦ Emergency film ਦੀਆਂ ਰੁਕਾਵਟਾਂ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ। ਕੰਗਣਾ ਨੇ ਸੰਤ ਭਿੰਡਰਾਂਵਾਲੇ ਦੇ ਖਿਲਾਫ ਪੋਸਟ ਪਾਈ ਹੈ ਔਰ ਆਪਣਾ ਗੁੱਸਾ ਜ਼ਾਹਿਰ, ਸੰਤ ਨੂੰ ਅੱਤਵਾਦੀ ਕਹਿਣ ਤੇ ਮੇਰੀ ਫਿਲਮ ਬੈਨ ਹੋਈ ਹੈ। ਉਹਨਾਂ ਦੇ ਵੱਲੋਂ ਕੀਤੀ ਗਈ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੰਤ ਨੂੰ ਅੱਤਵਾਦੀ ਕਹਿਣ ਤੇ ਮੇਰੀ ਫਿਲਮ ਜਿਹੜੀ ਹੈ ਉਹ ਬੈਨ ਕੀਤੀ ਗਈ।
ਹੁਣ ਦੱਸੋ ਵੀ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਇਹਨੇ ਪੋਸਟ ਪਾਈ ਹੈ, ਮੈਂ ਜ਼ਿਆਦਾ ਨਹੀਂ ਸੁਣਾ ਸਕਿਆ ਤੁਹਾਨੂੰ ਕਿਉਂਕਿ ਟਾਈਮ ਨਹੀਂ ਹੈਗਾ ਇੰਨਾ ਆਪਣੇ ਕੋਲ, ਕਿਸੇ ਕੋਲ ਵੀ। ਪਰ ਇਹਨੇ ਜਿਹੜੀ ਗੱਲ ਕਹੀ ਹੈ, ਉਹਦੇ ਵਿੱਚ ਲਿਖਿਆ ਕੀ ਆ ਪੋਸਟ ਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹਨੇ ਜਿਹੜਾ ਕੁਝ ਕਿਹਾ ਉਹ ਤੁਸੀਂ ਸੁਣ ਲਿਆ।
ਦੇਖੋ ਕਿੱਥੋਂ ਤੱਕ ਪਹੁੰਚ ਚੁੱਕੀ ਹੈ ਯਾਰ। ਪਰ ਹੁਣ ਮੈਂ ਕਹਿਣਾ ਚਾਹੁੰਦਾ ਵੀ ਜੇਕਰ ਤੂੰ ਹੁਣ ਇਹ ਗੱਲ ਕਹਿ ਤਾਂ ਚੁੱਕੀ, ਪੋਸਟ ਪਾ ਤਾਂ ਚੁੱਕੀ, ਜੇਕਰ ਤੂੰ ਇਸ ਗੱਲ ਦਾ ਜਵਾਬ ਆਪਣਾ ਪੁੱਠਾ ਨਾ ਲਿਆ ਤੇ ਅਸੀਂ ਤੇਰੀ ਧੌਣ ਵੱਢਾਂਗੇ। ਸੁਣ ਲਿਆ? ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ, ਸਾਥ ਦੇਣਾ ਹੋਊਗਾ ਦੱਬ ਕੇ। ਇਹ ਭੇੜ ਨੇ ਸਾਡੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬੜਾ ਹੀ ਮਤਲਬ ਇਸ ਨੇ, ਮੈਂ ਕਹਿੰਦਾ ਸਾਡਾ ਖੂਨ ਖੌਲ ਜਾਂਦਾ ਵੀ ਇਸ ਨੇ ਜਿਹੜੀ ਇਹ ਸ਼ਬਦਾਵਲੀ ਵਰਤੀ ਆਪਦੀ ਪੋਸਟ ਦੇ ਵਿੱਚ, ਉਹ ਤੁਸੀਂ ਸੁਣ ਲਈ ਹੈ। ਤਾਂ ਹੁਣ ਮੈਂ ਕਹਿਣਾ ਵੀ ਇਹਦੀ ਅਸੀਂ ਤਿੰਨ ਬੰਦੇ ਜਾਵਾਂਗੇ, ਇਹਦੀ ਧੌਣ ਵੱਢਾਂਗੇ। ਨਹੀਂ ਤਾਂ ਤੇਰੇ ਕੋਲ ਸਿਰਫ ਇੱਕ ਰਸਤਾ, ਜਾ ਅਕਾਲ ਤਖਤ ਸਾਹਿਬ ਤੇ ਜਾ ਕੇ ਚਰਨਾਂ ਦੇ ਵਿੱਚ ਸਿਰ ਧਰ ਕੇ ਗੁਰੂ ਸਾਹਿਬ ਦੇ, ਜਿੰਨਾ ਛੇਤੀ ਹੋ ਸਕਦਾ ਤੂੰ ਉਹਦੇ ਤੋਂ ਮਾਫੀ ਮੰਗ ਲਾ। ਗੁਰੂ ਸਾਹਿਬ ਨੂੰ ਜਾ ਕੇ ਕਹਿ ਵੀ ਮੇਰੇ ਤੋਂ ਗਲਤੀ ਹੋਈ ਹੈ ਤੇ ਇਹਨਾਂ ਗੱਲਾਂ ਦਾ ਤੂੰ ਪਿੱਛਾ ਛੱਡ ਦੇ। ਤੂੰ ਇੰਨੀ ਹੋੜ ਮੱਚ ਗਈ ਤੈਨੂੰ Emergency film ਲਵਾਉਣ ਦੀ, ਜਿਵੇਂ ਕਿ ਤੈਨੂੰ ਦਿਖਦਾ ਹੀ ਕੁਛ ਨਹੀਂ, ਇਕੱਲਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ ਤੇ ਜਿਹੜੀ ਸਾਡੀ ਸਿੱਖੀ ਕੌਮ ਹੈ, ਇਹੀ ਦਿਖਦੇ ਨੇ ਬਸ। ਜਿਹੜਾ ਤੇਰੇ ਥੱਪੜ ਪਿਆ ਸੀ, ਉਸ ਥੱਪੜ ਦਾ ਬਦਲਾ ਤੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈ ਰਹੀ ਹੈ, ਪਰ ਸਾਡੀ ਜਿਹੜੀ ਕੌਮ ਹੈ, ਇਹ ਤੈਨੂੰ ਕਿਸੇ ਵੀ ਰਾਹ ਦੇ ਵਿੱਚ ਸਫਲ ਨਹੀਂ ਹੋਣ ਦੇਊਗੀ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਾ। ਪਰ ਤੇਰਾ ਜਿਹੜਾ ਹੁਣ ਪੂਰਾ ਸੰਸਾਰ ਦੀ ਆਵਾਜ਼ ਆ, ਮੈਂ ਇਕੱਲਾ ਨਹੀਂ ਕਹਿੰਦਾ ਵੀ ਤੇਰਾ ਹੁਣ ਅੰਤ ਆ ਚੁੱਕਿਆ। ਇਹ ਪੂਰੇ ਲੋਕ ਕਹਿ ਰਹੇ ਨੇ, ਸਾਡੇ ਪੰਜਾਬ ਵਾਸੀ ਨਹੀਂ ਇਕੱਲੇ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਮੰਗ ਉੱਠ ਖੜੀ ਹੈ ਕਿ ਜਿਹੜੀ ਇਹ ਔਰਤ ਹੈ, ਇਹ ਬੜੀ ਹੀ ਮਤਲਬ ਐਡੀ ਬੇਰਹਿਮ ਹੈ। ਜਿਵੇਂ ਕਿ ਮੈਂ ਹੁਣ ਤੇਰੀ ਟਿੱਪਣੀ ਕਰਾਂ ਤਾਂ ਕਰਾਂ ਕਿਹਦੇ ਨਾਲ? ਤੂੰ ਤਾਂ ਇੰਨੀ ਹੱਦਾਂ ਪਾਰ ਕਰ ਗਈ ਕਿ ਤੇਰੀ ਤੁਲਨਾ ਵੀ ਨਹੀਂ ਕਰ ਸਕਦੇ, ਸਗੋਂ ਦੂਜੇ ਲੋਕਾਂ ਦੀ ਤੁਲਨਾ ਤੇਰੇ ਨਾਲ ਹੋ ਜਾਂਦੀ ਹੈ। ਤੂੰ ਸੇਮ ਇੰਦਰਾ ਗਾਂਧੀ ਦਾ ਦੂਜਾ ਰੂਪ ਬਣ ਕੇ, ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦੇਵਾਂ, ਸਾਡੇ ਗੁਰੂ ਸਾਹਿਬ ਦੀਆਂ ਜਿਹੜੀਆਂ ਨੇ ਭਵਿੱਖਬਾਣੀਆਂ, ਉਹ ਸੱਚ ਹੁੰਦੀਆਂ ਜਾਂਦੀਆਂ ਨੇ, ਪਰ ਗੁਰੂ ਸਾਹਿਬ ਨੇ ਇੱਕ ਹੋਰ ਵੀ ਕਰੀ ਹੈ ਵੀ ਸਿੱਖੀ ਦਾ ਰਾਜ ਆਉਣਾ ਦੁਬਾਰੇ ਤੇ ਉਹਦੇ ਵਿੱਚ ਇੱਕ ਦਲੀਪ ਸਿੰਘ ਨਾਂ ਦਾ ਸਿੰਘ ਹੋਊਗਾ ਤੇ ਤੇਰੇ ਵਰਗੀਆਂ ਭੇਡਾਂ ਨੂੰ ਤੇ ਤੇਰੇ ਵਰਗੀਆਂ ਜਿਹੜੀਆਂ ਇਹੋ ਜਿਹੀਆਂ ਔਰਤਾਂ ਨੇ, ਉਹਨਾਂ ਨੂੰ ਸਿਰੇ ਲਾਉਣਾ ਪਊਗਾ। ਤੇ ਜੇ ਹੁਣ ਤੂੰ ਵਾਪਸ ਨਾ ਲਈ ਨਾ ਇਹ ਗੱਲ ਦੀ, ਪੋਸਟ ਦੀ ਗੱਲ, ਤੇ ਤੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਨਾ ਮਾਫੀ ਮੰਗੀ, ਤੇ ਮੈਂ ਪੱਕੇ ਤੌਰ ਤੇ ਕਹਿਣਾ ਵੀ ਤੇਰਾ ਜਿਹੜਾ ਅੰਜਾਮ ਹੋਊਗਾ, ਉਹ ਬੜਾ ਭਿਆਨਕ ਹੋਊਗਾ। ਪੂਰਾ ਸੰਸਾਰ ਵੇਖੂਗਾ ਪੰਜਾਬ ਦੇ ਨਾਲ ਕੰਗਣਾ ਨੇ ਪੰਗਾ ਲਿਆ ਤੇ ਕੰਗਣਾ ਨੂੰ ਇਸ ਦਾ ਹਰਜਾਨਾ ਕੀ ਭੁਗਤਣਾ ਪਿਆ। ਤਾਂ ਮੇਰੀ ਹੁਣ ਜਿੰਨੇ ਸਾਡੇ ਪੰਜਾਬ ਵਾਸੀ ਆ, ਦੇਖੋ, ਇਹ ਕੋਈ ਵੀਡੀਓ ਦੇਖਣ ਵਾਲਾ ਕੋਈ ਮੈਸੇਜ ਇਕੱਲਾ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਸਾਡੇ ਸਿੱਖੀ ਕੌਮ ਦੇ ਨਾਲ ਜੁੜੀਆਂ ਹੋਈਆਂ ਇਹੋ ਜਿਹੀਆਂ ਗੰਭੀਰਤਾ ਵਾਲੀਆਂ ਗੱਲਾਂ ਨੇ ਜਿਹੜੀਆਂ ਸੀਨਾ ਪਾੜ ਦਿੰਦੀਆਂ। ਜਿਹੜਾ ਬੰਦਾ ਪੂਰੇ ਤਰ੍ਹਾਂ ਜੁੜਿਆ ਹੁੰਦਾ, ਗੁਰੂ ਘਰ ਦੇ ਵਿੱਚ ਜਾਂਦਾ ਕਹਿ ਲੋ, ਤੇ ਚਾਹੇ ਸਾਡਾ ਕੋਈ ਸਿੱਖ ਸਾਡਾ ਹੋਰ ਕਹਿ ਲੋ, ਜਦੋਂ ਉਹ ਇਸ ਗੱਲ ਨੂੰ ਸੁਣਦਾ ਹੈ ਤਾਂ ਸਮਝੋ ਐ ਲੱਗਦਾ ਵੀ ਜਿਵੇਂ ਸਾਡੇ ਪਿਓ ਦੇ ਖਿਲਾਫ ਕਿਸੇ ਨੇ ਗੱਲ ਕੀਤੀ ਹੈ। ਤਾਂ ਹੁਣ ਤੁਸੀਂ ਇਸ ਗੱਲ ਨੂੰ ਜਰੋਗੇ, ਇਹ ਤੁਹਾਡਾ ਜ਼ਮੀਰ ਜਾਂ ਤੁਹਾਡੀ ਸੋਚ ਜਾਣਦੀ ਹੈ, ਪਰ ਮੈਂ ਕਹਿਣਾ ਵੀ ਵੱਡੇ ਪੱਧਰ ਤੇ ਸਾਥ ਦੇ ਕੇ, ਵੱਡੇ ਪੱਧਰ ਤੇ ਸਾਥ ਦੇ ਕੇ ਇਹ ਮੈਸੇਜ ਉਸ ਭੇਡ ਤੱਕ ਪਹੁੰਚਾ ਦਿਓ ਤਾਂ ਕਿ ਉਸ ਨੂੰ ਪਤਾ ਲੱਗੇ ਪੰਜਾਬ ਦੇ ਜਿਹੜੇ ਵਾਸੀ ਨੇ, ਇੱਕ ਇੱਕ ਨੌਜਵਾਨ ਦੀ ਖੂਨ ਦੇ ਵਿੱਚ, ਰਗਾਂ ਦੇ ਵਿੱਚ ਸਾਡੇ ਗੁਰੂਆਂ ਦਾ, ਸਿੰਘਾਂ ਦਾ ਉਹ ਜਜ਼ਬਾ ਦੌੜਦਾ। ਤੇਰੇ ਵਰਗੀਆਂ ਭੇਡਾਂ ਦਾ ਅਸੀਂ ਮਲੀਆ ਮੇਟ ਕਰ ਦਿਆਂਗੇ, ਕਿਉਂਕਿ ਅਸੀਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ, ਚਾਹੇ ਗੁਰੂ ਗੋਬਿੰਦ ਸਿੰਘ ਜੀ ਹੋਣ, ਕਿਸੇ ਦੇ ਵੀ ਖਿਲਾਫ, ਸਾਡੇ ਪੁਰਖਿਆਂ ਦੇ ਖਿਲਾਫ ਅਸੀਂ ਕੋਈ ਵੀ ਸ਼ਬਦ ਬਰਦਾਸ਼ਤ ਨਹੀਂ ਕਰਦੇ। ਤੇ ਤੂੰ ਪੋਸਟ ਪਾ ਕੇ ਹਰ ਦਿਨ ਇੱਕ ਮਜ਼ਾਕ ਬਣਾ ਰੱਖਿਆ, ਜਵਾਕਾਂ ਵਾਲੀ ਗੱਲ ਬਣਾ ਰੱਖੀ ਹੈ ਵੀ ਮੈਂ ਜਿਹਨੂੰ ਮਰਜ਼ੀ ਪੋਸਟ ਪਾ ਕੇ ਕੁਝ ਵੀ ਟਿੱਪਣੀ ਕਰ ਦਿਆਂ ਕਿਸੇ ਤੇ ਵੀ, ਕਿਸੇ ਦੇ ਮਨ ਨੂੰ ਕਿੰਨੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਜਾਣਦੀ ਹੈ, ਪਰ ਤੂੰ ਕੀ ਜਾਣੇਗੀ ਜਿਹੜੇ ਆਪਦੇ ਮਾਂ ਪਿਓ ਨੂੰ ਨਹੀਂ, ਤੂੰ ਆਪਦੇ ਪਿਓ ਨੂੰ ਕਹਿਤਾ ਸੀ ਮੈਂ ਤੇਰੇ ਮੂੰਹ ਤੇ ਮਾਰੂੰਗੀ। ਇਹ ਗੱਲ ਸਾਰੇ ਲੋਕ ਜਾਣਦੇ ਨੇ, ਤੇ ਸਾਡੇ ਗੁਰੂਆਂ ਦੀ ਕੀ ਇੱਜ਼ਤ ਕਰੇਂਗੀ ਤੂੰ? ਤਾਂ ਹੁਣ ਮੇਰੀ ਅਪੀਲ ਸਾਡੇ ਵਾਲੇ ਲੋਕਾਂ ਨੂੰ ਹੀ ਹੈ ਵੀ ਵੱਧ ਤੋਂ ਵੱਧ ਇਸ ਮੀਡੀਆ ਦਾ ਜਿਹੜਾ ਕਿ ਵੀਡੀਓ ਦਾ ਮੈਸੇਜ ਹੈ, ਇਹਨੂੰ ਕੰਗਣਾ ਤੱਕ ਹੀ ਪਹੁੰਚਾਉਣਾ, ਇਹ ਤੁਹਾਡੀ ਜ਼ਿੰਮੇਵਾਰੀ ਲਾ ਦਿੱਤੀ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾ ਤੁਸੀਂ ਰਲ ਮਿਲ ਕੇ ਇਹ ਭੇਡ ਤੱਕ ਸੁਨੇਹਾ ਪਹੁੰਚਾਓ ਕਿ ਪੰਜਾਬ ਦੇ ਵਿੱਚ ਇੱਕ ਐਸਾ ਨੌਜਵਾਨ ਬੈਠਾ ਹੈ ਜਿਹੜਾ ਤੇਰਾ ਸੋਧਾ ਵੀ ਲਾ ਸਕਦਾ, ਤੇਰਾ ਕੋਈ ਵੀ ਅੰਜਾਮ ਤੱਕ ਤੈਨੂੰ ਪਹੁੰਚਾ ਸਕਦਾ, ਕਿਉਂਕਿ ਅਸੀਂ ਨਹੀਂ ਜਰ ਸਕਦੇ। ਹੋਰ ਵੀ ਸਾਡੇ ਭੈਣ ਭਰਾ ਨੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰਿਆ ਹੋਇਆ ਇਹਨਾਂ ਗੱਲਾਂ ਨੂੰ ਲੈ ਕੇ, ਤੇ ਜਿਹੜੇ ਕਿ ਉਹ ਅੱਗੇ ਨਹੀਂ ਆ ਕੇ ਦੱਸਦੇ, ਉਹ ਅੱਡ ਗੱਲ ਹੈ। ਪਰ ਕਿਤੇ ਨਾ ਕਿਤੇ ਪੰਜਾਬੀ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਅੱਗੇ ਤੱਕ ਪਹੁੰਚਾਉਣਾ।
ਕਿਉਂਕਿ ਇਹੀ ਚੀਜ਼ਾਂ ਹੁੰਦੀਆਂ ਨੇ ਕਿ ਬੰਦੇ ਨੂੰ ਬੰਦੇ ਦੇ ਨਾਲ ਜੋੜ ਕੇ ਰੱਖਦੀਆਂ ਨੇ ਤੇ ਅੱਗੇ ਤੱਕ ਆਪਣਾ ਮੈਸੇਜ ਲੈ ਕੇ ਜਾਂਦੀਆਂ ਨੇ। ਤਾਂ ਇਸ ਭੇਡ ਤੇ ਇੱਕ ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਪੰਜਾਬੀਓ, ਕੋਈ ਵੀ ਸਿੰਘ ਆ, ਕੋਈ ਭੈਣ ਆ, ਕੋਈ ਮਾਂ, ਭਰਾ, ਬਜ਼ੁਰਗ ਕੋਈ ਵੀ ਆ, ਸਾਰਿਆਂ ਦਾ ਫਰਜ਼ ਆ। ਦੇਖੋ, ਇਕੱਲੇ ਦੀ ਨਹੀਂ ਹੈਗੀ ਗੱਲ ਇਹ, ਇਹ ਗੱਲ ਆਪਣੀ ਸਿੱਖੀ ਕੌਮ ਆ ਜਿਹੜੀ, ਇਹ ਸਾਰਿਆਂ ਦਾ ਹੀ ਆ ਪੰਥ। ਤਾਂ ਆਪਣੇ ਪੰਥ ਦੇ ਉੱਤੇ ਉਂਗਲੀ ਉੱਠ ਖੜੀ ਕਿ ਜਰੋਂਗੇ? ਮੈਂ ਹਿਮਾਚਲ ਵਾਲੇ ਭਰਾਵਾਂ ਨੂੰ ਵੀ ਅਪੀਲ ਕਰਦਾ, ਜਿਹੜੇ ਸਾਡੇ ਭਰਾ ਹਿਮਾਚਲ ਦੇ ਵਿੱਚ ਕੋਈ ਵੀ ਆ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਵੀ ਤੁਸੀਂ ਵੀ ਥੋੜਾ ਜਿਹਾ ਉਪਰਾਲਾ ਕਰੋ ਤੇ ਇਸ ਭੇਡ ਦਾ ਜਿਹੜਾ ਵਿਰੋਧ ਕਰੋ। ਵੈਸੇ ਹੋ ਹੀ ਰਿਹਾ ਵੱਡੇ ਪੱਧਰ ਤੇ, ਪਰ ਹੁਣ ਮੇਰੀ ਇਹ ਇੱਕ ਹੋਰ ਅਪੀਲ ਆ, ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਪੰਜਾਬ ਦੇ ਪ੍ਰਤੀ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ।
ਵੀਰੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੰਗਣਾ ਦੀ ਜਿਹੜੀ ਫਿਲਮ ਹੈਗੀ ਹੈ ਐਮਰਜੈਂਸੀ, ਸੈਂਸਰ ਬੋਰਡ ਨੇ ਉਹਨੂੰ ਪਬਲਿਸ਼ ਕਰਨੇ ਤੇ ਰਿਲੀਜ਼ ਕਰਨੇ ਤੇ ਪਾਬੰਦੀ ਲਾ ਦਿੱਤੀ ਹੈਗੀ ਹੈ, ਜਿਸ ਤੋਂ ਬਾਅਦ ਜਿਹੜੀ ਕੰਗਣਾ ਵੈ ਉਹ ਅਕਲ ਹੋਸ਼ ਤੇ ਚ ਪਹਿਲੇ ਹੀ ਨਹੀਂ ਸੀ ਹੈਗਾ, ਉਹ ਉਹਦਾ ਹੋਰ ਹੁਣ ਗਵਾਚ ਗਿਆ ਹੈਗਾ ਵੈ ਔਰ ਇਸ ਹੱਦ ਤੱਕ ਪਹੁੰਚ ਗਈ ਹੈ ਕਿ ਉਹਨੇ ਸੰਤ ਜਰਨੈਲ ਭਿੰਡਰਾਂਵਾਲੇ ਦੇ ਖਿਲਾਫ ਇੱਕ ਟਵੀਟ ਕੀਤਾ ਹੈਗਾ ਵੈ, ਜਿਸ ਤੋਂ ਬਾਅਦ ਸਿੱਖ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਪਾਇਆ ਜਾਣ ਡਿਆ ਹੈਗਾ ਵੈ। ਅਗਰ Kangana Ranaut ਆਪਣੀ ਖੈਰ ਚਾਹੁੰਦੀ ਹੈਗੀ ਹੈ ਤੇ ਫਿਰ ਉਹਨੂੰ ਚਾਹੀਦਾ ਹੈਗਾ ਵੈ ਕਿ ਅਕਾਲ ਤਖਤ ਜਾ ਕੇ ਉੱਥੇ ਮੱਥਾ ਟੇਕ ਕੇ ਮਾਫੀ ਮੰਗ ਲਏ, ਜਿਹੜਾ ਮੇਰੇ ਕੋਲ ਟਵੀਟ ਹੋਇਆ ਵੈ ਮੈਂ ਉਸ ਦੀ ਮਾਫੀ ਮੰਗਣੀ ਹੈ, ਤੇ ਫਿਰ ਵੀ ਇਹਦੀ ਜਾਨ ਬਖਸ਼ੀ ਕੀਤੀ ਜਾ ਸਕਦੀ ਹੈ। ਤੇ ਜੇ ਇਹਨੇ ਇਹ ਕੰਮ ਨਾ ਕੀਤਾ ਤੇ ਹੁਣ ਉਹ ਦਿਨ ਦੂਰ ਨਹੀਂ ਜਿੱਦਣ ਕੋਈ ਯੋਧਾ ਉੱਠੇਗਾ ਤੇ ਜਿੱਦਾਂ ਇੰਦਰਾ ਗਾਂਧੀ ਦਾ ਕਾਂਡ ਕੀਤਾ ਸੀਗਾ, ਇਹਦਾ ਵੀ ਜਿਹੜਾ ਵਾ ਗਾਟਾ ਲਾਹ ਦਿੱਤਾ ਜਾਏਗਾ। ਇਹਦੀ ਜ਼ਿੰਮੇਦਾਰ ਇਹ ਆਪ ਹੋਏਗੀ, ਕਿਉਂਕਿ ਇਹ ਬਾਰ-ਬਾਰ ਐਸੇ ਕੰਮ ਕਰਨ ਡਈ ਹੈਗੀ ਹੈ ਜਿਹਦੇ ਨਾਲ ਸਿੱਖ ਸੰਗਤਾਂ ਦਾ ਜਿਹੜਾ ਗੁੱਸਾ ਵਾ ਉਹ ਮੱਠਾ ਹੋਣ ਦੇ ਬਜਾਏ ਵੱਧਦਾ ਜਾ ਰਿਹਾ। ਪਹਿਲੇ ਤੇ ਇਹਨੇ ਮੂਵੀ ਬਣਾ ਕੇ ਸਿੱਖਾਂ ਨੂੰ ਤੈਸ਼ ਦਵਾਇਆ, ਗੁੱਸਾ ਦਵਾਇਆ ਹੈਗਾ ਵਾ, ਕਿਉਂਕਿ ਉਹਦੇ ਵਿੱਚ ਸੰਤ ਜਰਨੈਲ ਭਿੰਡਰਾਂਵਾਲੇ ਦਾ ਕਿਰਦਾਰ ਬਹੁਤ ਹੀ ਮਾੜਾ ਦਿਖਾਇਆ ਗਿਆ ਹੈਗਾ ਵਾ ਔਰ ਉਹਨਾਂ ਨੂੰ ਲੈ ਕੇ ਉਸ ਚੀਜ਼ਾਂ ਦੀ ਮੰਗ ਕੀਤੀ ਗਈ ਹੈ ਜਿਹਦੀ ਸਾਰੀ ਜ਼ਿੰਦਗੀ ਸੰਤ ਜਰਨੈਲ ਭਿੰਡਰਾਂਵਾਲੇ ਨੇ ਕਦੀ ਨਾਂ ਜ਼ਿਕਰ ਵੀ ਨਹੀਂ ਸੀ ਕੀਤਾ। ਉਹ ਚੀਜ਼ਾਂ ਗਲਤ ਜਿਹੜੀਆਂ ਚੀਜ਼ਾਂ ਵਾ, ਉਹ ਸੰਤ ਜਰਨੈਲ ਭਿੰਡਰਾਂਵਾਲੇ ਨਾਲ ਜੋੜੀਆਂ ਗਈਆਂ, ਉਹਨਾਂ ਦੇ ਕਿਰਦਾਰ ਦੇ ਨਾਲ ਜੋੜੀਆਂ ਗਈਆਂ, ਜਿਸ ਦੀ ਵਜ੍ਹਾ ਤੋਂ ਸਿੱਖ ਇਹਨੂੰ ਬੈਨ ਕਰਨੇ ਦੀ ਬਾਰ-ਬਾਰ ਮੰਗ ਕਰਨ ਡਏ ਸੀ। ਤੇ ਹੁਣ ਇਹਨੇ ਸੰਤ ਜਰਨੈਲ ਭਿੰਡਰਾਂਵਾਲੇ ਦੇ ਖਿਲਾਫ ਟਵੀਟ ਕਰਕੇ ਉਸ ਗੁੱਸੇ ਨੂੰ ਹੋਰ ਵਧਾ ਦਿੱਤਾ ਹੈਗਾ ਵੈ। ਇਹਨੇ ਜਿਹੜਾ ਥੱਪੜ ਇਹਨੂੰ ਵੱਜਾ ਸੀਗਾ, ਇਹ ਉਹਦੀ ਭੜਾਸ ਕੱਢਣ ਡਈ ਹੈਗੀ ਆ, ਪਰ ਇਹ ਨਾ ਕਿਤੇ ਹੋਵੇ ਕਿ ਇਹ ਜਾਨ ਤੋਂ ਜਾਂਦੀ ਰਹੇ। ਇਹਨੂੰ ਜਿਹੜੇ ਇਹਦੇ ਹਮਾਇਤੀ ਆ, ਉਹਨਾਂ ਨੂੰ ਚਾਹੀਦਾ ਕਿ ਇਹਨੂੰ ਸਮਝਾਉਣ ਤੇ ਇਹਦੀ ਅਕਲ 'ਚ ਕੋਈ ਗੱਲ ਪਾਉਣ ਕਿ ਆਪਣੀ ਜ਼ੁਬਾਨ ਨੂੰ ਬੰਦ ਕਰ, ਅਗਰ ਤੂੰ ਆਪਣੀ ਖੈਰ ਚਾਹੁੰਦੀ ਹੈਗੀ ਐ। ਫਿਰ ਤੁਹਾਡਾ ਇਸ ਦੇ ਬਾਰੇ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।